ਅੰਮ੍ਰਿਤਸਰ ਦੇ ਵਿੱਚ ਹਾਲ ਬਾਜ਼ਾਰ ਤੋਂ ਜਦੋਂ ਅਸੀਂ ਗੋਲਡਨ ਟੈਂਪਲ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਬਹੁਤ ਹੀ ਸ਼ਾਨਦਾਰ ਇੱਕ ਬਿਲਡਿੰਗ ਜਿਹੜੀ ਹੈ ਟਾਊਨ ਹਾਲ ਦੀ ਜਿਹੜੀ ਸਥਿਤ ਹੈ। ਇਸ 19ਵੀਂ ਸਦੀ ਦੇ ਅੱਧ ਦੇ ਵਿੱਚ, ਦੂਜੇ ਹਾਫ ਦੇ ਵਿੱਚ ਅੰਗਰੇਜ਼ਾਂ ਵੱਲੋਂ ਬਣਾਈ ਗਈ ਸੀ, 1866 ਦੇ ਵਿੱਚ ਬਣਾਈ ਗਈ ਸੀ ਔਰ ਇਸ ਨੂੰ ਅੰਗਰੇਜ਼ਾਂ ਵੱਲੋਂ ਇਸ ਸ਼ਹਿਰ ਦੀ ਐਡਮਿਨਿਸਟ੍ਰੇਸ਼ਨ ਨੂੰ ਚਲਾਉਣ ਲਈ ਵਰਤਿਆ ਜਾਂਦਾ ਸੀ। ਇੱਕ ਤਰੀਕੇ ਨਾਲ ਇੱਕ ਦਫ਼ਤਰ ਸੀ ਇਹ ਟਾਊਨ ਹਾਲ ਜਿਹੜਾ ਸੀ। ਪਹਿਲਾਂ ਇਹਦੇ ਵਿੱਚ ਜਿਹੜਾ ਸੀ ਮਿਊਨਿਸਪਲ ਕਾਰਪੋਰੇਸ਼ਨ ਦਾ ਆਫਿਸ ਕਾਫੀ ਦੇਰ ਚੱਲਿਆ। ਉਸ ਤੋਂ ਬਾਅਦ 2016-17 ਦੇ ਵਿੱਚ ਇਸ ਦੀ ਟਰਾਂਸਫਾਰਮੇਸ਼ਨ ਕੀਤੀ ਗਈ ਔਰ ਇਹਨੂੰ ਕੰਜ਼ਰਵ ਕਰਕੇ ਇਹਦੇ ਵਿੱਚ ਇੱਕ ਫੂਡ ਕੋਰਟ ਔਰ ਪਾਰਟੀਸ਼ਨ ਮਿਊਜ਼ੀਅਮ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀ ਮਿਊਨਿਸਪਲ ਲਾਇਬ੍ਰੇਰੀ, ਪੰਡਿਤ ਮੋਤੀ ਲਾਲ ਨਹਿਰੂ ਲਾਇਬ੍ਰੇਰੀ ਜਿਹੜੀ ਹੈ ਉਹ ਵੀ ਸਥਿਤ ਹੈ। ਹੁਣ ਇਸ ਥਾਂ ਉੱਤੇ ਇੱਕ ਬਹੁਤ ਹੀ ਸ਼ਾਨਦਾਰ ਫੂਡ ਕੋਰਟ ਔਰ ਸਾਡੇ ਦੇਸ਼ ਦੇ ਜਿਹੜਾ ਵੰਡ ਹੋਈ ਸੀ 1947 ਵਿੱਚ, ਉਹਨੂੰ ਦਰਸਾਉਂਦਾ ਹੋਇਆ ਇੱਕ ਪਾਰਟੀਸ਼ਨ ਮਿਊਜ਼ੀਅਮ ਚੱਲ ਰਿਹਾ ਹੈ।